ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ।
ਸਟਾਰ ਮੈਦਾਨ ਦੇ ਵਿੱਚ ਤਿਆਰ ਨੇ ਇੰਡੀਆ ਦੀ ਟੀਮ ਦੇ। ਕੌਣ ਲਾਵੇਗਾ ਜੱਫਾ, ਸਭ ਨੂੰ ਇੰਤਜ਼ਾਰ ਹੈ। ਲਓ, ਪਹਿਲੀ ਕਬੱਡੀ ਦੇ ਉੱਪਰ ਏਕਮ ਕੋਸ਼ਿਸ਼ ਕਰਦਾ ਹੋਇਆ ਇੰਡੀਆ ਦੀ ਟੀਮ ਦਾ ਜਾਫੀ ਜੱਫਾ ਲਾਉਣ ਦੀ। ਲਓ, ਬਹੁਤ ਜਾਨਦਾਰ ਅੰਦਾਜ਼ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ। ਲਓ, ਦੇਖਦੇ ਵੀ ਪੈਂਦਾ ਹੋਇਆ ਲੱਕ ਨੂੰ ਲਪੇਟਾ, ਵੱਜ ਗਈ ਕੈਂਚੀ ਦੇ। ਪੁਆਇੰਟ ਇੰਡੀਆ ਦਾ, ਪੁਆਇੰਟ ਏਕਮ ਦਾ, ਪੁਆਇੰਟ ਇੰਡੀਆ ਦਾ। ਆਪਾਂ ਸਾਰੀ ਦੁਨੀਆ ਦੀ ਨਿਗਾਹ ਇਸ ਸਮੇਂ ਲੱਗੀ ਹੋਈ ਸਦੀਕ ਬੱਟ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਵਾਸਤੇ। ਦੇਖਦੇ ਵੀ ਹਲਕੇ ਹਲਕੇ ਕਦਮਾਂ ਦੇ ਨਾਲ ਵਧਦਾ ਹੋਇਆ ਇਹ ਕਬੱਡੀ ਦਾ ਖਿਡਾਰੀ, ਬੱਲੇ ਬੱਲੇ, ਔਰ ਏਕਮ ਫਿਰ ਕੋਸ਼ਿਸ਼ ਕਰਦਾ ਡੱਕਰਨ ਦੀ। ਲਓ, ਦੂਸਰੀ ਕਬੱਡੀ ਦੇ ਉੱਪਰ ਉਹੀ ਜਾਫੀ ਕੋਸ਼ਿਸ਼ ਕਰਦਾ ਹੋਇਆ। ਲਓ, ਦੇਖਦੇ ਵੀ ਸਮਾਂ ਕੀ ਫੈਸਲਾ ਕਰੇਗਾ ਸਦੀਕ ਬੱਟ ਦੀ ਕਬੱਡੀ ਦੇ ਉੱਪਰ। ਏਕਮ ਇੰਡੀਆ ਦੀ ਟੀਮ ਦਾ, ਪਾਕਿਸਤਾਨ ਦਾ ਇੱਕ ਨੰਬਰ ਹੈ। ਔਰ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਦੇਖਦੇ ਵੀ ਸਦੀਕ ਬੱਟ, ਸਦੀਕ ਬੱਟ ਦੀ ਕਬੱਡੀ ਦੇ ਉੱਪਰ ਏਕਮ ਕੋਸ਼ਿਸ਼ ਕਰਦਾ ਹੈ ਡੱਕਣ ਦੀ। ਏਕਮ ਇੰਡੀਆ ਦੀ ਟੀਮ ਦਾ ਬੜਾ ਜਾਨਦਾਰ ਤੇ ਬੜਾ ਚੀੜਾ ਜਾਫੀ। ਲਓ, ਮੈਦਾਨ ਦੇ ਵਿੱਚ ਬਹੁਤ ਤਕੜਾ ਜੱਫਾ ਲਾ ਕੇ ਪੁਆਇੰਟ ਦਾ ਵਾਧਾ।
ਨੌਜਵਾਨ ਇਰਫਾਨ ਮਾਨਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਜਾਫੀ ਇਸ ਵੇਲੇ ਵੇਖਦੇ ਹਾਂ ਵੀ ਲਟੈਣਾ ਵਰਗੇ। ਨੌਜਵਾਨ ਏਕਮ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਦੂਸਰਾ ਵਰਲਡ ਕੱਪ ਵੀ ਖੇਡਿਆ, ਤੀਸਰਾ ਵੀ ਖੇਡ ਰਿਹਾ ਹੈ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਵੱਜਦੀ ਹੋਈ ਕੈਂਚੀ ਮਿੱਤਰੋ, ਤੇ ਪੁਆਇੰਟ ਜਿਹੜਾ ਇਸ ਵੇਲੇ ਇੰਡੀਆ ਦੀ ਟੀਮ ਦੇ ਇਸ ਏਕਮ ਦੇ ਹਿੱਸੇ ਜਾ ਜੁੜਿਆ।
ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਹਲਕੇ ਹਲਕੇ ਕਦਮਾਂ ਦੇ ਨਾਲ ਵਧਦਾ ਹੋਇਆ ਅਕਮਲ ਸ਼ਹਿਜ਼ਾਦ ਡੋਗਰ। ਪਾਕਿਸਤਾਨ ਦੇ ਦੋ ਨੰਬਰ ਨੇ ਔਰ ਇੰਡੀਆ ਦੇ ਉੱਨੀ ਨੰਬਰ ਹੋ ਚੁੱਕੇ ਨੇ। ਲਓ, ਏਕਮ ਕੋਸ਼ਿਸ਼ ਕਰਦਾ ਹੋਇਆ ਮੈਦਾਨ ਦੇ ਵਿੱਚ ਜੱਫਾ ਲਾਉਣ ਦੀ। ਅਕਮਲ ਸ਼ਹਿਜ਼ਾਦ ਡੋਗਰ ਦੀ ਪਈ ਹੋਈ ਕਬੱਡੀ। ਆਓ, ਰੱਖਦਾ ਧੌਣ ਤੇ ਹੱਥ, ਵੱਜਦੀ ਕੈਂਚੀ। ਆਓ ਦੇਖਦੇ ਵੀ ਅਪੀਲ ਕਰਦਾ ਹੋਇਆ ਇਹ ਖਿਡਾਰੀ ਤੇ ਪੁਆਇੰਟ ਇੰਡੀਆ ਦੇ ਹਿੱਸੇ। ਉਧਰ ਹੀ ਰਹਿ ਗਿਆ ਨਨਕਾਣਾ ਸਾਹਿਬ ਅਸਾਂ।
ਕੋਸ਼ਿਸ਼ ਕੌਣ ਕਰੇਗਾ? ਇੱਕ ਪਾਸੇ ਬਲਬੀਰ ਸਿੰਘ ਪਾਲਾ ਤੇ ਦੂਜੇ ਪਾਸੇ ਏਕਮ। ਇਹ ਹਠੂਰ ਪਿੰਡ ਦਾ ਦੁਨੀਆ ਦੇ ਵਿੱਚ ਨਾਮ ਚੱਲਦਾ ਮੇਰੇ ਵੀਰੋ ਇਸ ਗੱਭਰੂ ਦਾ। ਲਓ, ਜੇ ਜੱਫਾ ਲੱਗ ਗਿਆ ਤੇ ਕਾਮਯਾਬੀ ਜਿਹੜੀ ਆ ਏਕਮ ਦੇ ਹਿੱਸੇ ਹੋਵੇਗੀ।
ਪਾਕਿਸਤਾਨ ਦੀ ਟੀਮ ਦਾ ਸ਼ਫੀਕ ਕਬੱਡੀ ਪਾਉਣ ਦੇ ਵਾਸਤੇ ਅੱਗੇ ਵਧਦਾ ਹੋਇਆ ਔਰ ਕੌਣ ਲਾਊ ਜੱਫਾ, ਸਭ ਨੂੰ ਇੰਤਜ਼ਾਰ ਕਿ ਏਕਮ ਏਕਮ ਨੇ ਬੜੇ ਜਾਨਦਾਰ ਜੱਫੇ ਲਾਏ। ਆਓ, ਇਸ ਸਮੇਂ ਫਿਰ ਕੋਸ਼ਿਸ਼ ਕਰਦਾ ਹੋਇਆ ਏਕਮ ਇੰਡੀਆ ਦੀ ਟੀਮ ਦਾ। ਤਲਵਿੰਦਰ ਸੋਨੂ ਵਰਗੇ ਖੁਸ਼ ਨੇ ਕਿ ਬਹੁਤ ਤਕੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ। ਲਓ, ਮੈਦਾਨ ਦੇ ਵਿੱਚ ਪਿਆ ਹੋਇਆ ਲਪੇਟਾ ਔਰ ਗੱਲ ਜਿਹੜੀ ਹੈ ਹੁਣ ਮੁਸ਼ਕਿਲ ਹੁੰਦੀ ਜਾ ਰਹੀ। ਲਓ, ਸਮਾਂ ਕਿਹਦੇ ਹੱਕ ਦੇ ਵਿੱਚ ਫੈਸਲਾ ਕਰੂ? ਸ਼ਫੀਕ ਬੱਟ ਔਰ ਦੂਸਰੇ ਪਾਸੇ ਏਕਮ। ਏਕਮ ਬਹੁਤ ਜਾਨਦਾਰ ਨੰਬਰ ਦਾ ਵਾਧਾ ਕਰਦਾ ਹੋਇਆ।